ਖੰਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਅਮਰਿਤਪਾਲ ਦੀ ਰਿਹਾਈ ਤੇ ਐਨਐਸਏ ਦੀ ਰੱਦ ਕਰਨ ਦੀ ਮੰਗ ਨੂੰ ਲੈ ਕੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਡੀਸੀ ਦਫ਼ਤਰ ਫਤਿਹਗੜ੍ਹ ਸਾਹਿਬ ਤੱਕ ਇੱਕ ਮਾਰਚ ਵਾਰਸ ਪੰਜਾਬ ਵੱਲੋਂ ਘਟਿਆ ਗਿਆ ਇਸ ਦੇ ਉਪਰੰਤ ਇੱਕ ਮੰਗ ਪੱਤਰ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਸੌਂਪਿਆ ਗਿਆ ਇਸ ਮੌਕੇ ਤੇ ਗੱਲਬਾਤ ਕਰਦੇ ਹਾਂ ਸੰਦੀਪ ਸਿੰਘ ਰੁਪਾਲੋ ਨੇ ਕਿਹਾ ਕਿ ਭਾਈ ਅਮਰਿਤਪਾਲ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਯਤਨ ਜਾਰੀ ਕੀਤੇ ਨੇ ਇਸ ਦੇ ਲਈ ਜਥੇ ਸਰਕਾਰ ਨੂੰ ਮੰਗ ਪੱਤਰ ਵੀ ਦਿੱਤੇ ਜਾ ਰਹੇ ਨੇ ਦੋਂ ਤੋਂ ਉਹ ਕਾਲੀਦਾਲ ਬਾਸ ਪੰਜਾਬ ਹੋਂਦ ਵਿੱਚ ਆਇਆ ਉਦੋਂ ਤੋਂ ਹੀ ਕਪਰਾਟ ਵਿੱਚ ਸਰਕਾਰਾਂ ਨੇ ਕਿਉਂਕਿ 2027 ਦੇ ਵਿੱਚ ਪੰਜਾਬ ਦੇ ਲੋਕ ਅਮਰਪਾਲ ਸਿੰਘ ਖਾਲਸਾ ਨੂੰ ਪੰਜਾਬ ਦਾ ਮੁੱਖ ਮੰਤਰੀ ਦੇਖਣਾ ਚਾਹੁੰਦੇ ਨੇ ਹੁਣ ਲੋਕਾਂ ਨੇ ਮਨ ਬਣਾ ਲਿਆ ਹੈ ਕਿ ਸਰਕਾਰ ਭਾਵੇਂ ਅਮਰਪਾਲ ਸਿੰਘ ਖਾਲਸਾ ਨੂੰ ਜੇਲ੍ਹ ਵਿੱਚੋਂ ਨਾ ਹੀ ਕੱਟੇ ਪਰ ਉਹ ਜੇਲ੍ਹ ਦੇ ਵਿੱਚੋਂ ਹੀ ਮੁੱਖ ਮੰਤਰੀ ਬਣਾ ਕੇ ਅਮਰਪਾਲ ਸਿੰਘ ਖਾਲਸਾ ਨੂੰ ਬਾਹਰ ਕੱਢਣਗੇ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਤੀਜੀ ਵਾਰ ਲੱਗੀ ਹੋਈ ਐਨਐਸਏ ਨੂੰ ਖਤਮ ਕੀਤਾ ਜਾਵੇ ਤਾਂ ਜੋ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੂੰ ਲੋਕਾਂ ਦੀ ਗੱਲ ਕਰਨ ਦੇ ਲਈ ਪਾਰਲੀਮੈਂਟ ਜਾਣ ਦੀ ਇਜਾਜ਼ਤ ਦਿੱਤੀ ਜਾਵੇ ਜੇਕਰ ਸਰਕਾਰ ਨੇ ਸਾਡੀ ਇਹ ਮੰਗ ਨਾ ਮੰਨੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੱਡਾ ਸੰਘਰਸ਼ ਵਿੜਨ ਲਈ ਮਜਬੂਰ ਹੋਵਾਂਗੇ ਅਤੇ ਪਾਰਟੀ ਹਾਈ ਕਮਾਂਡ ਵੱਲੋਂ ਕੋਈ ਵੱਡਾ ਫੈਸਲਾ ਲਿਆ ਜਾਏਗਾ ਜੀਤਾ ਖਾਲਸਾ ਵੈਦੂ ਜੀ ਕੀ ਫਤਿਹ ਮੈਂ ਸੰਦੀਪ ਸਿੰਘ ਅਰਪਾੜੋਂ ਅਬਜ਼ਰ ਬਰ ਸ਼੍ਰੀ ਫਤਿਹਗੜ ਸਾਹਿਬ ਅਕਾਲੀ ਦਲ ਵਾਰਸ ਪੰਜਾਬ ਦੇ ਸਾਡੀ ਸਮੂਚੀ ਟੀਮ ਸ਼੍ਰੀ ਫਤਿਹਗੜ ਸਾਹਿਬ ਅੱਜ ਅਸੀਂ ਜਿਹੜਾ ਸਾਡਾ ਪਾਰਟੀ ਦਾ ਪ੍ਰੋਗਰਾਮ ਸੀ ਉਸ ਪ੍ਰੋਗਰਾਮ ਦੇ ਤਹਿਤ ਜਿਲ੍ਹਾ ਹੈੱਡਕੁਆਟਰਾਂ ਤੇ ਧਰਨੇ ਦੇ ਕੇ ਮੰਗ ਪੱਤਰ ਦੇਣਾ ਸੀ ਉਹਦੀ ਲੜੀ ਦੇ ਤਹਿਤ ਅੱਜ ਜਿਲ੍ਹਾ ਫਤਿਹਗੜ ਦੀ ਸਾਡੀ ਜਿਹੜੀ ਪੰਜ ਮੈਂਬਰੀ ਟੀਮ ਆ ਸਰਦਾਰ ਸੁਤੰਤਰਦੀਪ ਸਿੰਘ ਵੱਡ ਗੁਜਰਾ ਸਰਦਾਰ ਨਵਦੀਪ ਸਿੰਘ ਸਰਦਾਰ ਸੁਖਦਰਸ਼ਨ ਸਿੰਘ ਸਰਦਾਰ ਹਰਬੀ ਸਿੰਘ ਪੰਘੂਰ ਸਰਦਾਰ ਰਾਜਵੀਰ ਸਿੰਘ ਇਹਨਾਂ ਦੀ ਵਾਹਿ ਦੇ ਵਿੱਚ ਪਾਰਟੀ ਵੱਲੋਂ ਅੱਜ ਪੰਜਾਬ ਸਰਕਾਰ ਦੇ ਨਾਲ ਬੀਸੀਸ ਆਵ ਰਹੀ ਇੱਕ ਮੰਗ ਪੱਤਰ ਦਿੱਤਾ ਗਿਆ ਕਿ ਪਾਈ ਐਨ ਐਸ ਜਿਹੜੀ ਪਾਈਆ ਅਮਰਤਪਾਲ ਉੱਤੇ ਲੱਗੀ ਆ ਤੀਜੇ ਸਾਲ ਉਹ ਗਲਤ ਆ ਦੇਬ ਨੇ ਆਦਾ ਔਰ ਤੱਕਾ ਪੁੱਜ ਕੇ ਤੱਕਾ ਉਹਨੂੰ ਤੋੜਨ ਦੇ ਲਈ ਔਰ ਸਰਕਾਰ ਨੂੰ ਇਹ ਦੱਸਣ ਦੇ ਲਈ ਕਿ ਪੰਜਾਬ ਦੇ ਲੋਕ ਜਿਉਂਦੇ ਤੇ ਜਾਗਦੇ ਨੇ ਤੇ ਜਾਗਦੇ ਨੇ ਤੱਕੇ ਦੇ ਖਿਲਾਫ ਲੜੇ ਨੇ ਲੜਦੇ ਨੇ ਤੇ ਲੜਦੇ ਰਹਿਣਗੇ ਇਸ ਕਰਕੇ ਸਾਡੀ ਅਪੀਲ ਆ ਕਿ ਉਹਨਾਂ ਦੀ ਐਨ ਐਸ ਤੋੜ ਕੇ ਉਹਨਾਂ ਨੂੰ ਪੰਜਾਬ ਲਿਆਂਦਾ ਜਾਵੇ ਔਰ ਬਾਕੀ ਬੰਦੀ ਸਿੰਘ ਭਾਈ ਜਗਤਾਰ ਸਿੰਘ ਵਰਗੇ ਹੋਰ ਜਿੰਨੇ ਵੀ ਨੇ ਸਮੁੱਟੇ ਬੰਦੀ ਸਿੰਘ ਪਾਰਟੀ ਸਾਰਿਆਂ ਦਾ ਸਤਿਕਾਰ ਕਰਦੀ ਆ ਉਹਨਾਂ ਨੂੰ ਰਿਹਾ ਕੀਤਾ ਜਾਵੇ ਇਹ ਅਸੀਂ ਅਰਮੰਗ ਪੱਤਰ ਦਿੱਤਾ ਸੀ